ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ 14 14 ਕੁੰਡਿਆਂ ਦਾ ਡਿਜ਼ਾਈਨ ਵਾ, 4 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 14 ਕੁੰਡੇ ਗਿਣ ਲੈਣੇ, ਫਿਰ 14, ਫਿਰ 14, 14 14 ਕੁੰਡੇ ਗਿਣਦੇ ਹੋਏ 7 ਕੁੰਡੇ ਤੁਸੀਂ ਵੱਧ ਰੱਖਣੇ ਆ। 5 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, 2 ਕੁੰਡੇ ਸਾਈਡਾਂ ਵਾਸਤੇ। ਇਹ ਡਿਜ਼ਾਈਨ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਇਹ ਮੈਂ ਦੋ ਡਿਜ਼ਾਈਨ ਬਣਾ ਕੇ ਦਿਖਾਏ ਆ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। 7 ਕੁੰਡੇ ਪੁੱਠੇ ਬਣਾਉਣੇ, 1, 2, 3, 4, 5, 6, 7। 7 ਕੁੰਡੇ ਪੁੱਠੇ ਬਣਾ ਲਏ, ਸੱਤਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਕੁੰਡੇ ਦੇ ਇਸ ਤਰੀਕੇ ਨਾਲ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਇਸ ਤਰੀਕੇ ਨਾਲ ਐਕਸਟਰਾ ਲੂਪ ਬਣਾ ਲੈਣੀ, ਧਾਗੇ ਨੂੰ ਵਲ ਮਾਰਨਾ, ਫਿਰ ਇਸੇ ਕੁੰਡੇ ਨੂੰ ਪਿੱਛਿਓਂ ਦੀ ਸਿੱਧਾ ਹੀ ਬਣਾ ਲੈਣਾ। ਇਹ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣ ਗਏ। ਅੱਗੇ ਤਿੰਨ ਕੁੰਡੇ ਪੁੱਠੇ, 1, 2, 3। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲੈਣੀ, ਧਾਗੇ ਨੂੰ ਵਲ ਮਾਰਨਾ, ਇਹ ਦੋ ਹੋ ਗਏ। ਫਿਰ ਇਹ ਕੁੰਡੇ ਨੂੰ ਬੈਕ ਲੂਪ ਨਾਲ ਸਿੱਧਾ ਹੀ ਬਣਾ ਲੈਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 14 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਅੱਗੇ ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, 7 ਕੁੰਡੇ ਪੁੱਠੇ, 1, 2, 3, 4, 5, 6, 7। ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲੈਣੀ, ਧਾਗੇ ਨੂੰ ਵਲ ਮਾਰਨਾ, ਦੋ, ਇੱਕ ਵਾਰੀ ਨੂੰ ਫਿਰ ਸਿੱਧਾ ਬਣਾ ਲੈਣਾ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣ ਗਏ। ਦੁਬਾਰਾ ਫਿਰ ਤਿੰਨ ਕੁੰਡੇ ਪੁੱਠੇ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲਈ, ਧਾਗੇ ਨੂੰ ਵਲ ਮਾਰਨਾ, ਦੋ, ਇੱਕ ਵਾਰ ਫਿਰ ਇਹਨੂੰ ਸਿੱਧਾ ਬਣਾ ਲੈਣਾ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣ ਗਏ, ਦੋ ਕੁੰਡੇ ਪੁੱਠੇ।
ਲਾਸਟ ਵਿੱਚ ਸਾਡੇ ਕੋਲ 5 ਕੁੰਡੇ ਆ, ਪੰਜਾਂ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ। 1, 2, 3, 4, 5, ਐਕਸਟਰਾ ਕੁੰਡਾ ਸਿੱਧਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ 14 14 ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ 5 ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਜਿਹੜੇ 2 ਕੁੰਡੇ ਉਧਰੋਂ ਪੁੱਠੇ ਬਣਾਏ ਉਹਨਾਂ ਨੂੰ ਸਿੱਧੇ ਬਣਾਉਣਾ ਇੱਧਰੋਂ। ਜਿਹੜੇ 1 ਤੋਂ 3 ਬਣਾਏ ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ। 1, 2, 3। ਦੁਬਾਰਾ ਫਿਰ ਧਾਗਾ ਬਾਹਰ ਨੂੰ ਕਰਨਾ, ਜਿਹੜੇ 3 ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ। ਜਿਹੜੇ 1 ਤੋਂ 3 ਬਣਾਏ ਇਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਅੱਗੇ ਫਿਰ ਜਿਹੜੇ 2 ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ 5 ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। 2, 3, 4, 5। ਦੁਬਾਰਾ ਫਿਰ ਜਿਹੜੇ 2 ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ 1 ਤੋਂ 3 ਬਣਾਏ ਸੀ ਤਿੰਨਾਂ ਨੂੰ ਪੁੱਠੇ ਬਣਾਉਣਾ। ਇੱਥੇ 3 ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ ਇੱਧਰੋਂ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਹੁਤ ਹੀ ਸੋਹਣਾ ਲੱਗਦਾ, ਜਲਦੀ ਬਣ ਜਾਂਦਾ। ਲਾਸਟ ਵਿੱਚ ਵੀ 2 ਕੁੰਡੇ ਸਿੱਧੇ, 5 ਕੁੰਡੇ ਪੁੱਠੇ। 1, 2, 3, 4, 5, ਐਕਸਟਰਾ ਕੁੰਡਾ ਵੀ ਪੁੱਠਾ। ਡਿਜ਼ਾਈਨ ਦੀਆਂ 2 ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਪਹਿਲਾਂ 7 ਕੁੰਡੇ ਪੁੱਠੇ ਬਣਾਏ, 6 ਕੁੰਡੇ ਹੁਣ ਪੁੱਠੇ ਬਣਾਉਣੇ। 3, 4, 5, 6। ਪਹਿਲਾਂ 7 ਬਣਾਏ, ਹੁਣ 6 ਕੁੰਡੇ ਪੁੱਠੇ ਬਣਾ ਲਏ। ਜਿਹੜੇ 1 ਤੋਂ 3 ਬਣਾਏ ਸੀ ਪੁੱਠਾ ਕੁੰਡਾ ਸਿੱਧਾ, ਇਹਨਾਂ ਦੋਵਾਂ ਦਾ ਅੱਗਿਓਂ ਦੀ ਇੱਕ ਕਰ ਦੇਣਾ, ਸੈਂਟਰ ਵਾਲਾ ਕੁੰਡਾ ਸਿੱਧਾ। ਅੱਗੇ ਫਿਰ ਇੱਕ ਸਿੱਧਾ ਕੁੰਡਾ ਇੱਕ ਪੁੱਠਾ, ਇਸ ਤਰੀਕੇ ਨਾਲ ਸਿੱਧੇ ਕੁੰਡੇ ਦਾ ਮੂੰਹ ਘੁਮਾ ਕੇ ਦੋਵਾਂ ਦਾ ਬੈਕ ਸਾਈਡ ਤੋਂ ਦੀ ਇੱਕ ਕਰ ਦੇਣਾ। ਇੱਕ ਕੁੰਡਾ ਪੁੱਠਾ ਆ ਜਾਣਾ ਇੱਥੇ ਸੈਂਟਰ ਵਿੱਚ। ਅੱਗੇ ਫਿਰ ਇੱਕ ਪੁੱਠਾ ਇੱਕ ਸਿੱਧਾ, ਇਹਨਾਂ ਦੋਵਾਂ ਦਾ ਅੱਗਿਓਂ ਦੀ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਸਿੱਧਾ, ਸਿੱਧੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਬੈਕ ਸਾਈਡ ਤੋਂ ਦੀ ਦੋਵਾਂ ਦਾ ਇੱਕ ਕਰ ਦੇਣਾ।
ਇੱਕ ਕੁੰਡਾ ਪੁੱਠਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 14 ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ 6 ਕੁੰਡੇ ਪੁੱਠੇ ਬਣਾਉਣੇ। 1, 2, 3, 4, 5, 6। 6 ਕੁੰਡੇ ਪੁੱਠੇ ਬਣਾ ਲਏ। ਸਿੱਧਾ ਕੁੰਡਾ, ਜਿਹੜੇ 1 ਤੋਂ 3 ਬਣਾਏ, ਇੱਕ ਉਹ ਸਿੱਧਾ, ਇੱਕ ਪੁੱਠਾ, ਦੋਵਾਂ ਦਾ ਅੱਗਿਓਂ ਦੀ ਇਸ ਤਰੀਕੇ ਨਾਲ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਵੀ ਸਿੱਧਾ। ਸਿੱਧੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਇਹਨੂੰ ਪੁੱਠੇ ਕੁੰਡੇ ਨਾਲ ਦੋਵਾਂ ਦਾ ਇੱਕ ਕਰ ਦੇਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇੱਥੇ ਹੁਣ ਇੱਕ ਕੁੰਡਾ ਪੁੱਠਾ ਆਉਣਾ। ਪਹਿਲਾਂ ਤਿੰਨ ਹੀ, ਹੁਣ ਇੱਕੋ ਕੁੰਡਾ ਪੁੱਠਾ ਰਹਿ ਗਿਆ। ਅੱਗੇ ਫਿਰ ਇੱਕ ਪੁੱਠਾ, ਇੱਕ ਸਿੱਧਾ, ਦੋਵਾਂ ਦਾ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਸਿੱਧਾ, ਸਿੱਧੇ ਕੁੰਡੇ ਦਾ ਮੂੰਹ ਘੁਮਾ ਕੇ ਪੁੱਠੇ ਕੁੰਡੇ ਨਾਲ ਦੋਵਾਂ ਦਾ ਇੱਕ ਕਰ ਦੇਣਾ। ਇੱਕ ਕੁੰਡਾ ਪੁੱਠਾ। ਆ ਵੇਖੋ, ਡਿਜ਼ਾਈਨ ਬਣ ਗਿਆ। ਲਾਸਟ ਵਿੱਚ 5 ਕੁੰਡੇ ਪੁੱਠੇ, 1, 2, 3, 4, 5, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ। ਐਕਸਟਰਾ ਕੁੰਡਾ ਲਾਹ ਲੈਣਾ। 1, 2, 3, 4, 5 ਕੁੰਡੇ ਪੁੱਠੇ ਬਣਾਉਣੇ। ਇੱਥੇ ਹੁਣ ਇੱਕੋ ਕੁੰਡਾ ਪੁੱਠਾ ਵੇਖੋ, ਇਹਨੂੰ ਇਧਰੋਂ ਸਿੱਧਾ ਬਣਾ ਲੈਣਾ। ਇਹ ਤਿੰਨ ਕੁੰਡੇ ਪੁੱਠੇ ਬਣਾਉਣੇ ਜਿਨ੍ਹਾਂ ਤੇ ਡਿਜ਼ਾਈਨ ਬਣਿਆ ਸੀ। ਇੱਕ ਕੁੰਡਾ ਜਿਹੜਾ ਪੁੱਠਾ ਰਹਿ ਗਿਆ, ਉਹਨੂੰ ਇਧਰੋਂ ਸਿੱਧਾ ਬਣਾਉਣਾ। ਦੁਬਾਰਾ ਫਿਰ ਤਿੰਨ ਕੁੰਡੇ ਪੁੱਠੇ, ਜਿਹੜਾ ਪੁੱਠਾ ਕੁੰਡਾ ਉਹਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਪੰਜਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ, ਜਿਹੜਾ ਇੱਕ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ। ਜਿਨ੍ਹਾਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ। ਪੁੱਠੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਲਾਸਟ ਵਾਲੇ ਸਾਰੇ ਕੁੰਡੇ ਹੀ ਪੁੱਠੇ ਬਣਾ ਲੈਣੇ।
ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰੀਕੇ ਦਾ ਬਹੁਤ ਹੀ ਸੋਹਣਾ, ਬਹੁਤ ਹੀ ਉੱਭਰਿਆ ਉੱਭਰਿਆ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ। ਹੁਣ ਫਿਰ ਤੁਸੀਂ ਇਹ ਡਿਜ਼ਾਈਨ ਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.